ਕਈ ਵਾਰ ਆਪਣੇ ਬਿਨਾਂ ਗੱਲੋਂ ਨੁਕਸਾਨ ਹੁੰਦੇ ਰਹਿੰਦੇ ਨੇ। ਆਪਣੇ ਘਰ ਦੇ ਵਿੱਚ ਨੁਕਸਾਨ ਹੋ ਗਿਆ, ਕੰਮ ਦੇ ਵਿੱਚ ਨੁਕਸਾਨ ਹੋ ਗਿਆ, ਜਾਂ ਆਪਣਾ ਕੋਈ ਕੰਮ ਬਣਦਾ ਹੀ ਨਹੀਂ, ਆਪਣਾ ਕੋਈ ਵਾਰ-ਵਾਰ ਸਾਧਨ ਖਰਾਬ ਹੋ ਗਿਆ, ਆਪਾਂ ਆਪ ਕਈ ਵਾਰ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੇ ਹਾਂ। ਫਿਰ ਆਪਾਂ ਸੋਚਦੇ ਹਾਂ ਕਿ ਯਾਰ ਮੈਨੂੰ ਲੱਗਦਾ ਮੇਰੇ ਤੇ ਕਿਸੇ ਨੇ ਕੁਝ ਕਰ ਦਿੱਤਾ, ਮੇਰੇ ਸਿਰ ਤੇ ਬੁਰੀਆਂ ਬਲਾਵਾਂ ਨੇ, ਮੈਨੂੰ ਸਾਹ ਹੀ ਨਹੀਂ ਲੈਣ ਦਿੰਦੀਆਂ। ਇੱਕ ਨੁਕਸਾਨ ਠੀਕ ਕਰਦਾ, ਨਾਲ ਦੀ ਨਾਲ ਦੂਸਰਾ ਹੋ ਜਾਂਦਾ, ਸਰੀਰ ਦਾ ਨੁਕਸਾਨ ਹੋ ਜਾਂਦਾ। ਕੀ ਇਹ ਨੁਕਸਾਨ ਮੇਰੇ ਕਰਮਾਂ 'ਚ ਲਿਖੇ ਸੀ? ਪਰ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਅੱਜ ਮੈਂ ਜੋ ਉਪਾਅ ਤੁਹਾਨੂੰ ਦੱਸੂੰਗਾ, ਉਹਦੇ ਨਾਲ ਤੁਹਾਡੇ ਸਿਰ ਤੇ ਚਾਹੇ ਲੱਖ ਬੁਰੀਆਂ ਬਲਾਵਾਂ ਆਉਣ, ਚਾਹੇ ਲੱਖ ਤੁਹਾਡੇ ਤੇ ਕੋਈ ਕਿਸੇ ਨੇ ਕੁਝ ਕੀਤਾ ਹੋਵੇ, ਸਾਰਾ ਕੁਝ ਸਾਫ਼ ਹੋ ਜਾਏਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਦੱਸ ਦਿੰਨਾ, ਇਹ ਉਪਾਅ ਬਿਨਾਂ ਕਿਸੇ ਨੂੰ ਦੱਸੇ ਤੁਸੀਂ ਕਰਨਾ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਪਿੰਡ ਦੇ ਵਿੱਚ ਇੱਕ ਰਵੀ ਨਾਮ ਦਾ ਲੜਕਾ ਰਹਿੰਦਾ ਸੀ, ਜਿਸ ਦਾ ਕੰਮਕਾਰ ਬਹੁਤ ਹੀ ਵਧੀਆ ਚੱਲ ਰਿਹਾ ਸੀ। ਉਸ ਦੀ ਇੱਕ ਬੁੱਢੀ ਮਾਂ ਸੀ, ਇੱਕ ਪਤਨੀ ਤੇ ਦੋ ਬੱਚੇ। ਉਹ ਰਵੀ ਆਪਣਾ ਕੰਮਕਾਰ ਕਰਕੇ ਆਪਣੇ ਘਰ ਦਾ ਗੁਜ਼ਾਰਾ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਰਿਹਾ ਸੀ। ਇੱਕ ਦਿਨ ਰਵੀ ਨੂੰ ਆਪਣੇ ਕੰਮਕਾਰ ਦੇ ਵਿੱਚ ਘਾਟਾ ਪੈ ਜਾਂਦਾ ਹੈ। ਰਵੀ ਬਹੁਤ ਪਰੇਸ਼ਾਨ ਹੁੰਦਾ ਹੈ। ਉਸ ਨੂੰ ਇਹ ਘਾਟਾ ਕਾਫੀ ਵਾਰ ਪੈ ਚੁੱਕਿਆ ਸੀ। ਰਵੀ ਸੋਚਦਾ ਹੈ ਕਿ ਚਲੋ ਕੋਈ ਗੱਲ ਨਹੀਂ, ਥੋੜੇ ਦਿਨਾਂ ਵਿੱਚ ਠੀਕ ਹੋ ਜਾਏਗਾ, ਪਰ ਉਸ ਨੂੰ ਇਹ ਘਾਟਾ ਲਗਾਤਾਰ ਪੈਂਦਾ ਰਿਹਾ। ਰਵੀ ਕਾਫੀ ਪਰੇਸ਼ਾਨ ਹੋ ਗਿਆ। ਰਵੀ ਕੋਲ ਹੁਣ ਪੈਸੇ ਵੀ ਮੁੱਕ ਚੁੱਕੇ ਸੀ। ਰਵੀ ਸੋਚਦਾ ਹੈ ਕਿ ਚਲੋ ਆਪਣੇ ਕਿਸੇ ਦੋਸਤ ਤੋਂ ਪੈਸੇ ਉਧਾਰ ਲੈ ਲੈਂਦੇ ਹਾਂ, ਪਰ ਕਿਸੇ ਨੇ ਵੀ ਪੈਸੇ ਉਧਾਰ ਨਾ ਦਿੱਤੇ। ਰਵੀ ਬਹੁਤ ਪਰੇਸ਼ਾਨ ਹੋਇਆ। ਰਵੀ ਚੁੱਪਚਾਪ ਆਪਣੇ ਘਰ ਆ ਜਾਂਦਾ, ਰੋਟੀ ਖਾ ਕੇ ਪੈ ਜਾਂਦਾ ਤੇ ਅਗਲੇ ਦਿਨ ਫੇਰ ਆਪਣੇ ਕੰਮ ਤੇ ਚਲਿਆ ਜਾਂਦਾ। ਰਵੀ ਨੇ ਆਪਣੇ ਘਰ ਦੇ ਵਿੱਚ ਕਿਸੇ ਨੂੰ ਵੀ ਇਹ ਨਹੀਂ ਦੱਸਿਆ ਕਿ ਮੈਨੂੰ ਬਿਜ਼ਨਸ ਵਿੱਚ ਘਾਟਾ ਪੈ ਗਿਆ। ਰਵੀ ਸੋਚਦਾ ਸੀ ਕਿ ਘਰ ਵਾਲੇ ਵੀ ਪਰੇਸ਼ਾਨ ਹੋਣਗੇ। ਰਵੀ ਆਪਣੇ ਕਿਸੇ ਦੋਸਤ ਤੋਂ ਪੈਸੇ ਮੰਗਣ ਤੋਂ ਵੀ ਹੁਣ ਝਿਜਕਦਾ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿਸੇ ਨੇ ਸਾਥ ਨਹੀਂ ਦੇਣਾ। ਇੱਕ ਦਿਨ ਰਵੀ ਨੂੰ ਉਸ ਦਾ ਇੱਕ ਦੋਸਤ ਮਿਲਦਾ ਹੈ। ਉਹ ਪੁੱਛਦਾ ਹੈ ਕਿ ਕੀ ਗੱਲ, ਕਾਫੀ ਪਰੇਸ਼ਾਨ ਲੱਗ ਰਿਹਾ? ਰਵੀ ਕਹਿੰਦਾ ਹੈ ਕਿ ਮੈਂ ਕੀ ਕਰਾਂ, ਮੈਨੂੰ ਕੰਮਕਾਰ ਦੇ ਵਿੱਚ ਕਾਫੀ ਵੱਡਾ ਘਾਟਾ ਪੈ ਗਿਆ, ਮੈਂ ਇਹ ਘਾਟਾ ਕਿਸੇ ਨੂੰ ਦੱਸ ਵੀ ਨਹੀਂ ਸਕਦਾ। ਰਵੀ ਦਾ ਦੋਸਤ ਇਹਨਾਂ ਬਾਬਿਆਂ ਕੋਲੇ ਬਹੁਤ ਜਾਂਦਾ ਸੀ। ਉਹ ਕਹਿੰਦਾ ਕਿ ਮੈਂ ਤੈਨੂੰ ਇੱਕ ਬਾਬਾ ਦੱਸਦਾ, ਉਹ ਤੇਰਾ ਉਪਾਅ ਕਰ ਦੇਗਾ ਤੇ ਤੇਰਾ ਕੰਮਕਾਰ ਜਿਹੜਾ ਅੱਜ ਡੁੱਬਿਆ ਹੋਇਆ ਉਹ ਠੀਕ ਹੋ ਜਾਏਗਾ ਤੇ ਜੋ ਤੇਰੇ ਕੰਮ ਵੀ ਨਹੀਂ ਬਣਦੇ ਉਹ ਵੀ ਚੱਲ ਪੈਣਗੇ। ਰਵੀ ਖੁਸ਼ ਹੁੰਦਾ ਹੈ ਤੇ ਉਹ ਬਾਬੇ ਕੋਲ ਚਲਿਆ ਜਾਂਦਾ ਹੈ। ਉੱਥੇ ਜਾ ਕੇ ਰਵੀ ਉੱਥੇ ਮੱਥਾ ਟੇਕਦਾ ਹੈ ਤੇ ਸਾਰੀ ਗੱਲ ਦੱਸਦਾ ਹੈ ਕਿ ਮੈਨੂੰ ਕੰਮਕਾਰ ਵਿੱਚ ਘਾਟੇ ਪੈ ਰਹੇ ਨੇ, ਮੇਰਾ ਕੋਈ ਵੀ ਕੰਮ ਨਹੀਂ ਬਣਦਾ, ਨੁਕਸਾਨ ਤੇ ਨੁਕਸਾਨ ਹੁੰਦਾ ਹੈ। ਅੱਗੋਂ ਬਾਬੇ ਵੀ ਬੇਵਕੂਫ ਬਣਾਉਣ ਨੂੰ ਬੈਠੇ ਨੇ। ਉਹ ਦੱਸਦਾ ਹੈ ਕਿ ਤੇਰੇ ਤੇ ਕਿਸੇ ਨੇ ਕੁਝ ਕਰ ਦਿੱਤਾ ਹੈ, ਤੇਰੇ ਸਿਰ ਤੇ ਬੁਰੀਆਂ ਬਲਾਵਾਂ ਨੇ, ਇਹਨਾਂ ਨੂੰ ਦੂਰ ਕਰਨਾ ਪਏਗਾ। ਇੱਦਾਂ ਕਰ, 5000 ਰੁਪਏ ਦੇ, ਤੈਨੂੰ ਸਮਾਨ ਦੱਸਾਂਗੇ, ਉਹ ਤੂੰ ਚਰਸਤੇ ਦੇ ਵਿੱਚ ਚੁੱਪਚਾਪ ਰੱਖ ਕੇ ਘਰ ਆ ਜਾਈਂ, ਤੇਰੀਆਂ ਸਾਰੀਆਂ ਬਲਾਵਾਂ ਦੂਰ ਹੋ ਜਾਣਗੀਆਂ, ਤੇਰੇ ਸਾਰੇ ਕੰਮਕਾਰ ਚੱਲ ਪੈਣਗੇ। ਰਵੀ ਉਹਨੂੰ 5000 ਰੁਪਏ ਦਿੰਦਾ ਤੇ ਅੱਗੋਂ ਬਾਬਾ ਥੋੜੇ ਜਿਹੇ ਪਤਾਸੇ ਤੇ ਇੱਕ ਝਾੜੂ ਰਵੀ ਨੂੰ ਦੇ ਦਿੰਦਾ ਤੇ ਕਹਿੰਦਾ, ਕਿ ਸ਼ਾਮ ਦੇ ਵੇਲੇ ਇਹਨਾਂ ਦੋਹਾਂ ਚੀਜ਼ਾਂ ਨੂੰ ਚਰਸਤੇ ਦੇ ਵਿੱਚ ਰੱਖ ਕੇ ਚੁੱਪਚਾਪ ਬਿਨਾਂ ਪਿੱਛੇ ਦੇਖੇ ਘਰ ਆ ਜਾਈਂ, ਤੇਰੇ ਕੰਮਕਾਰ ਠੀਕ ਹੋ ਜਾਣਗੇ। ਰਵੀ ਉਦਾਂ ਹੀ ਕਰਦਾ ਹੈ, ਮਰਦਾ ਕੀ ਨਾ ਕਰਦਾ। ਰਵੀ ਚੁੱਪਚਾਪ ਸ਼ਾਮ ਨੂੰ ਚਰਸਤੇ ਦੇ ਵਿੱਚ ਉਹ ਦੋਵੇਂ ਚੀਜ਼ਾਂ ਰੱਖ ਕੇ ਆਪਣੇ ਘਰ ਵਾਪਸ ਆ ਜਾਂਦਾ ਹੈ ਤੇ ਸੋਚਦਾ ਹੈ ਕਿ ਸਭ ਕੁਝ ਠੀਕ ਹੋ ਜਾਏਗਾ। ਪਰ ਜਦੋਂ ਅਗਲੇ ਦਿਨ ਰਵੀ ਦੇਖਦਾ ਹੈ, ਕੁਝ ਨਹੀਂ ਠੀਕ ਹੁੰਦਾ, ਨੁਕਸਾਨ ਉਦਾਂ ਹੀ ਹੋ ਰਿਹਾ ਸੀ। ਕੰਮਕਾਰ ਤੇ ਕੋਈ ਗ੍ਰਾਹਕ ਨਹੀਂ ਆ ਰਿਹਾ ਸੀ, ਦੁਕਾਨ ਦੇ ਵਿੱਚ ਮੰਦੀ ਪਈ ਹੋਈ ਸੀ। ਰਵੀ ਆਪਣੇ ਦੋਸਤ ਕੋਲ ਜਾਂਦਾ ਹੈ ਤੇ ਉਹਨੂੰ ਜਾ ਕੇ ਕਹਿੰਦਾ ਹੈ ਕਿ ਬਾਬੇ ਦਾ ਉਪਾਅ ਕੰਮ ਨਹੀਂ ਕੀਤਾ, ਚੱਲ ਆਪਾਂ ਫੇਰ ਬਾਬੇ ਕੋਲ ਜਾਂਦੇ ਹਾਂ। ਦੋਵੇਂ ਫੇਰ ਉੱਥੇ ਜਾਂਦੇ ਨੇ। ਬਾਬਾ ਫੇਰ ਅੱਗੋਂ ਉਹੀ ਕਹਿੰਦਾ ਕਿ ਇੰਨੇ ਪੈਸੇ ਦਿਓ, ਇੱਕ ਹੋਰ ਉਪਾਅ ਕਰ ਦਾਂਗੇ, ਫੇਰ ਸਭ ਕੁਝ ਠੀਕ ਹੋ ਜਾਏਗਾ। ਰਵੀ ਸਮਝ ਜਾਂਦਾ ਹੈ ਕਿ ਇਹ ਲਾਲਚੀ ਹੈ। ਰਵੀ ਚੁੱਪਚਾਪ ਆਪਣੇ ਘਰ ਵਾਪਸ ਆ ਜਾਂਦਾ ਹੈ। ਜਦੋਂ ਘਰ ਵਾਪਸ ਆਉਂਦਾ ਹੈ ਤਾਂ ਮਾਂ ਵੇਖਦੀ ਹੈ ਕਿ ਮੇਰਾ ਪੁੱਤ ਦਾ ਚਿਹਰਾ ਉਤਰਿਆ ਹੋਇਆ ਹੈ, ਕਾਫੀ ਪਰੇਸ਼ਾਨ ਲੱਗਦਾ ਹੈ। ਮਾਂ ਆਪਣੇ ਪੁੱਤ ਕੋਲ, ਰਵੀ ਕੋਲ ਜਾਂਦੀ ਹੈ, ਉਹਨੂੰ ਪੁੱਛਦੀ ਹੈ ਕਿ ਕੀ ਗੱਲ ਪੁੱਤਰਾ, ਬਹੁਤ ਪਰੇਸ਼ਾਨ ਲੱਗ ਰਿਹਾ? ਰਵੀ ਕਹਿੰਦਾ, ਨਹੀਂ ਮਾਂ, ਮੈਂ ਤਾਂ ਨਹੀਂ ਪਰੇਸ਼ਾਨ, ਬਸ ਮੈਂ ਕੰਮ ਤੋਂ ਥੱਕ ਗਿਆ, ਤਾਂ ਕਰਕੇ ਮੇਰਾ ਚਿਹਰਾ ਜਿਹਾ ਥੋੜਾ ਉਤਰਿਆ ਹੋਇਆ। ਮਾਂ ਕਹਿੰਦੀ ਹੈ ਕਿ ਪੁੱਤ, ਮੈਂ ਤੈਨੂੰ ਪਾਲਿਆ ਹੈ, ਤੇਰੇ ਬਾਰੇ ਸਭ ਕੁਝ ਜਾਣਦੀ ਹਾਂ। ਰਵੀ ਆਪਣੀ ਮਾਂ ਨੂੰ ਸਾਰੀ ਗੱਲ ਦੱਸਦਾ ਹੈ ਕਿ ਮੈਂ ਬਹੁਤ ਪਰੇਸ਼ਾਨ ਹਾਂ, ਕੰਮਕਾਰ ਹੈ ਨਹੀਂ, ਕੰਮ ਦੇ ਵਿੱਚ ਘਾਟੇ ਪੈ ਰਹੇ ਨੇ, ਤੁਸੀਂ ਦੱਸੋ ਮੈਂ ਕੀ ਕਰਾਂ? ਤਾਂ ਰਵੀ ਦੀ ਮਾਂ ਉਸ ਨੂੰ ਸਮਝਾਉਂਦੀ ਹੈ ਕਿ ਪੁੱਤ, ਘਾਟੇ ਜ਼ਿੰਦਗੀ ਦੇ ਹੀ ਇੱਕ ਹਿੱਸਾ ਹੈ। ਜਦੋਂ ਆਪਣੇ ਤੇ ਚੰਗਾ ਸਮਾਂ ਆਉਂਦਾ ਹੈ, ਆਪਾਂ ਫਿਰ ਰੱਬ ਨੂੰ ਵੀ ਭੁੱਲ ਜਾਂਦੇ ਹਾਂ, ਪਰ ਤੂੰ ਇਦਾਂ ਦਾ ਨਹੀਂ, ਤੂੰ ਰੱਬ ਨੂੰ ਵੀ ਯਾਦ ਰੱਖਦਾ। ਇਹ ਮਾੜਾ ਸਮਾਂ ਵੀ ਇਨਸਾਨਾਂ ਦੀ ਪਰਖ ਕਰਵਾਉਂਦਾ ਹੈ, ਕਿਹੜਾ ਤੇਰੇ ਨਾਲ ਖੜਦਾ, ਕਿਹੜਾ ਤੇਰੇ ਤੋਂ ਪੈਸੇ ਠੱਗਦਾ, ਸਭ ਕੁਝ ਉਹ ਦਿਖਾਉਂਦਾ ਹੈ। ਇਸ ਕਰਕੇ ਜਦੋਂ ਵੀ ਮਾੜਾ ਸਮਾਂ ਆਵੇ, ਘਬਰਾਉਣਾ ਨਹੀਂ, ਆਪਣੇ ਰੱਬ ਤੇ, ਆਪਣੇ ਪੀਰ ਮੁਰਸ਼ਿਦ ਤੇ ਯਕੀਨ ਰੱਖ ਕੇ ਉਹਦਾ ਨਾਮ ਲੈ ਕੇ ਪਾਰ ਲੰਘ ਜਾਣਾ, ਉਹ ਤੈਨੂੰ ਕੋਈ ਨਾ ਕੋਈ ਰਸਤਾ ਜ਼ਰੂਰ ਦਿਖਾਏਗਾ। ਮਾਂ ਆਪਣੇ ਪੁੱਤ ਰਵੀ ਨੂੰ ਆਸ਼ੀਰਵਾਦ ਦਿੰਦੀ ਹੈ, ਉਹਦੇ ਸਿਰ ਤੇ ਹੱਥ ਰੱਖਦੀ ਹੈ ਤੇ ਕਹਿੰਦੀ ਹੈ ਕਿ ਪੁੱਤ ਨੂੰ ਤਰੱਕੀਆਂ ਮਿਲਣ, ਇਹ ਬੁਰੀਆਂ ਬਲਾਵਾਂ ਦੂਰ ਰਹਿਣ। ਰਵੀ ਨੂੰ ਇੱਕ ਚੰਗਾ ਮਹਿਸੂਸ ਹੁੰਦਾ ਹੈ। ਰਵੀ ਅਗਲੇ ਦਿਨ ਆਪਣੀ ਮਾਂ ਦਾ ਆਸ਼ੀਰਵਾਦ ਲੈ ਕੇ ਫੇਰ ਦੁਕਾਨ ਤੇ ਜਾਂਦਾ ਹੈ, ਆਪਣੇ ਕੰਮਕਾਰ ਦੇ ਵਿੱਚ ਜੁਟ ਜਾਂਦਾ ਹੈ। ਹੌਲੀ-ਹੌਲੀ ਸਭ ਕੁਝ ਠੀਕ ਹੋ ਜਾਂਦਾ ਹੈ। ਰਵੀ ਆਪਣੇ ਰੱਬ ਨੂੰ, ਆਪਣੇ ਪੀਰ ਮੁਰਸ਼ਿਦ ਨੂੰ ਹਮੇਸ਼ਾ ਯਾਦ ਰੱਖਦਾ ਹੈ। ਦੋਸਤੋ, ਇਹ ਕਹਾਣੀ ਦਰਅਸਲ ਉਹਨਾਂ ਦੀ ਨਹੀਂ ਸੀ, ਇਹ ਕਹਾਣੀ ਹਰ ਘਰ ਦੀ, ਹਰ ਇਨਸਾਨ ਦੀ ਹੈ। ਆਪਣੇ ਤੇ ਵੀ ਮਾੜਾ ਸਮਾਂ ਆਉਂਦਾ ਹੈ, ਆਪਣੇ ਵੀ ਕਈ ਕੰਮ ਕਾਰ ਰੁਕ ਜਾਂਦੇ ਨੇ, ਆਪਣਾ ਵੀ ਬਹੁਤ ਘਾਟਾ ਪੈ ਜਾਂਦਾ ਹੈ। ਫਿਰ ਆਪਾਂ ਇਹਨਾਂ ਬਾਬਿਆਂ ਕੋਲ ਭੱਜਦੇ ਹਾਂ ਤੇ ਇਹ ਅੱਗੋਂ ਬੇਵਕੂਫ ਬਣਾ ਕੇ ਆਪਣੇ ਪੈਸੇ ਰੱਖ ਲੈਂਦੇ ਨੇ। ਸਭ ਤੋਂ ਪਹਿਲਾਂ ਆਪਣੇ ਮਾਂ-ਬਾਪ ਕੋਲ ਜਾਓ, ਆਪਣੀ ਗੱਲਬਾਤ ਸਾਂਝੀ ਕਰੋ, ਮਾਂ-ਬਾਪ ਨੂੰ ਹਮੇਸ਼ਾ ਖੁਸ਼ ਰੱਖੋ ਤੇ ਆਪਣੇ ਪੀਰ ਮੁਰਸ਼ਿਦ ਨੂੰ ਹਮੇਸ਼ਾ ਯਾਦ ਰੱਖੋ। ਇਹ ਮਾੜਾ ਸਮਾਂ ਆਏਗਾ, ਚੱਲ ਜੇਗਾ। ਆਪਣੇ ਮਾਂ ਦਾ ਆਸ਼ੀਰਵਾਦ ਹਮੇਸ਼ਾ ਆਪਣੇ ਨਾਲ ਰੱਖੋ, ਉਹਨਾਂ ਨੂੰ ਰਾਜੀ ਰੱਖੋ। ਤੁਹਾਨੂੰ ਪੀਰ ਮੁਰਸ਼ਿਦ ਨੂੰ ਵੀ ਰਾਜੀ ਕਰਨ ਦੀ ਲੋੜ ਨਹੀਂ ਪਏਗੀ, ਉਹ ਆਪਣੇ ਆਪ ਰਾਜੀ ਰਹਿਣਗੇ ਤੇ ਤੁਹਾਡੇ ਸਿਰ ਤੋਂ ਇਹ ਬੁਰੀਆਂ ਬਲਾਵਾਂ ਹਮੇਸ਼ਾ ਦੂਰ ਰਹਿਣਗੀਆਂ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।